ਅਸੀਂ ਆਏ ਸੀਗੇ ਅੱਜ ਜੋਤ ਨੂੰ ਵਰਦੀ ਦਵਾਉਣ। ਮੈਂ ਆਈ ਸੀ ਬੁਢਲਾਡੇ, ਮੈਂ ਤੇ ਮਾਂ- ਜੋਤ ਅੱਜ ਪਹਿਲੇ ਦਿਨ ਆਇਆ ਬੁਢਲਾਡੇ ਮਾਂ ਪੁੱਤ। ਜੋ
ਲੱਕ ਵੀ ਵੱਡਾ ਤਾਂ ਬਈ।
ਹੈ ਵੱਡਾ ਹੈ ਨਾ ਜ਼ਿਆਦੇ ਲੱਕ।
ਲੱਕ ਵੀ ਵੱਡਾ। ਹੂੰ।
ਫਿਰ ਤਾਂ ਨੀਵੀਂ ਵੀ ਹੈ ਜ਼ਿਆਦੇ। ਨੀਵੀਂ ਤਾਂ ਹੈਗੀ ਸੀ ਵੀ। ਇਹ ਤਾਂ ਪੂਰਾ ਪੂਰਾ ਜੀ ਕੱਪੜਾ ਪਾਉਂਦਾ ਜਮੀ। ਬੈਲ ਬਾਟਮ ਜੀ ਸੋਹਣੀ ਲੱਗਦੀ ਪਾਈ, ਸਟੇਟ ਲੈ ਲਾ। ਸ਼ਾਂਤੀ ਰਹਿੰਦੀਆਂ ਨੇ, ਗਰਮੀ 'ਚ ਸੋਹਣਾ ਲੱਗਦਾ ਗਾ। ਕੁੱਟਵੀਂ ਜੀ ਤਾਂ ਭੈੜੀ ਲੱਗਦੀ ਆ ਮੈਨੂੰ ਵਾਲੀ। ਕੁੜੀ ਕੁਝ
ਬਈ ਦਸ ਕਾਪੀਆਂ ਦੇ ਦਿਓ।
ਕਾਪੀਆਂ ਦਿਖਾ- ਦਿਖਾ ਦੇ ਵੀਰੇ।
ਕਿੰਨੇ ਲੈਣੀ?
ਦਸ।
ਕਿੱਥੋਂ ਲੈਣੀਆਂ ਜੋਤ ਨੇ ਕਾਪੀਆਂ, ਰਜਿਸਟਰ?
ਦਰਜਨ ਦੇ ਦਰਜਨ।
ਕੋਈ ਨਹੀਂ।
ਦਰਜਨ ਕਿੰਨੇ ਕਿੰਨੀਆਂ ਕਾਪੀਆਂ ਉਹਨਾਂ ਚ?
ਤੁਹਾਨੂੰ ਸਾਰੀ ਦੋ ਸੌ ਸੱਤਰ ਰੁਪਏ ਦੀ ਪਊਗੀ।
ਕਿੰਨੇ ਵਾਲੀ ਕਾਪੀ ਆ ਇਹ?
ਤੀਹ ਰੁਪਏ ਵਾਲੀ ਕਾਪੀ ਸਾਢੇ ਬਾਈ ਰੁਪਏ ਦੀ ਮਿਲੂਗੀ।
ਤੀਹ ਰੁਪਏ ਵਾਲੀ ਨਹੀਂ ਲੈਣੀ, ਮੋਟੀ ਲੈਣੀ ਆ ਕਾਪੀ ਥੋੜੀ ਜੀ।
ਅਰੇ ਉਹ ਪੰਤਾਲੀ ਰੁਪਏ ਵਾਲੀ ਕਾਪੀ ਹੈ, ਪੰਤਾਲੀ ਰੁਪਏ ਵਾਲੀ ਕਾਪੀ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਮਿਲੂਗੀ।
ਬਈ ਦਿਖਾ ਦਿਓ ਭਾਈ।
ਅੱਛਾ, ਦਿਖਾ ਦਿਓ ਫਿਰ।
ਆ ਦਿਖਾ ਦਿੰਦੇ ਆ।
ਜੇ ਜ਼ਿਆਦਾ ਮੋਟੀ ਲੈਣੀ ਹੈ,
ਹਾਂ, ਅਸੀਂ ਪਿਛਲੇ ਸਾਲ ਵੀ ਇੱਥੋਂ ਲੈ ਕੇ ਗਏ ਸੀ,
ਹਾਂ, ਤੁਸੀਂ ਹਾਂ, ਤੁਸੀਂ ਰੇਟ ਨੂੰ ਕਹਿ ਕੇ ਨਾ ਕਹੋ ਪਤਲੀ ਹੈ, ਤੁਸੀਂ ਵੀ ਰੇਟ ਸਸਤੀ ਹੈ ਲਾਡਾ ਵੀ।
ਤਾਂਹੀਓ ਆਏ ਅਸੀਂ।
ਕੋਈ ਗੱਲ ਨਹੀਂ।
ਨਾ, ਪਿਛਲੇ ਸਾਲ ਅਸੀਂ ਲੈ ਗਏ ਸੀ।
ਜੇ ਤੁਸੀਂ ਜੇ ਤੁਸੀਂ ਜ਼ਿਆਦਾ ਮੋਟੀ ਲੈਣੀ ਹੈ ਤਾਂ ਆ ਆ ਕਿਹੜੀ ਕਲਾਸ 'ਚ ਬੇਟਾ ਤੂੰ?
ਦਸਵੀਂ ਚ ਹੋ ਗਿਆ।
ਮੈਨੂੰ ਦਸ ਨਹੀਂ।
ਦਸਵੀਂ, ਫਿਰ ਆ ਲੈ ਲਓ, ਫਿਰ ਜ਼ਿਆਦਾ ਮੋਟੀ ਲੈ ਲਓ।
ਆਈ ਆਈ ਆਈ।
ਹਾਂ, ਇਹ ਕਿੰਨੇ ਵਾਲੀ ਹੈ?
ਇਹ ਤੁਹਾਨੂੰ ਮਿਲ ਜੂ ਬੱਤੀ ਕੁ ਰੁਪਏ ਦੀ ਕਾਪੀ ਮਿਲ ਜੂ ਸਾਰੀ।
ਐਂ ਕਹਿਣੀ ਆ ਫਿਰ ਮੈਂ ਵੀ
ਹਾਂ,
ਦਸ ਕਾਪੀਆਂ ਹੀ।
ਪਿਛਲੇ ਸਾਲ ਲੈ ਗਏ ਸੀ ਅਸੀਂ, ਪਤਾ ਸੀ ਤੁਹਾਡੇ ਰੇਟ ਦਾ ਸਾਨੂੰ, ਤਾਂਹੀਓ ਆਏ ਹੈਗੇ।
ਇਹ ਦੇ ਦਸ, ਹਾਂ, ਦਸ ਕਾਪੀਆਂ ਦੇ ਦਿਓ।
ਇਹ ਅਸੀਂ ਵੀ ਤੁਹਾਨੂੰ ਸਮਝਾਉਣੇ ਆ ਵੀ ਕੋਈ ਇਹੋ ਜਿਹੀ ਗੱਲ ਨਹੀਂ ਕੋਈ ਹੈਗੀ ਵੀ ਅਸੀਂ ਘੱਟ ਰੇਟ ਹੀ ਦਿੰਦੇ ਹਾਂ।
ਹਾਂ। ਹੂੰ।
ਸਾਡੀ ਪਾਲਿਸੀ ਬਣਾਈ ਹੋਈ ਹੈ, ਚਾਹੇ ਕੋਈ ਪੁੱਛ ਲੇ ਤਾਂ ਵੀ, ਨਾ ਪੁੱਛੇ ਤਾਂ ਵੀ, ਕਿਉਂਕਿ ਜੇ ਅਸੀਂ ਦੋ ਰੁਪਏ ਵੱਧ ਲਾ ਲਾਂਗੇ, ਗਾਹਾਂ ਜਾ ਕੇ ਫਿਰ ਪਤਾ ਲੱਗ ਜਾਂਦਾ ਤੇ ਫਿਰ ਉਹ ਗੱਲ ਦਾ ਫਿਰ ਅਹ, ਗੱਲ ਵਿਸ਼ਵਾਸ ਟੁੱਟ ਜਾਂਦਾ ਫਿਰ ਗਾਹਕ ਦਾ।
ਹੂੰ। ਹਾਂ ਹਾਂ, ਇੱਕ ਰਜਿਸਟਰ ਚਾਹੀਦਾ ਫਿਰ।
ਰਜਿਸਟਰ ਚਾਹੀਦਾ ਮੈਥ ਮੈਥ ਹਾਂ ਹਾਂ।
ਰਜਿਸਟਰ ਵਿੱਚ ਦਸਵੀਂ ਕਲਾਸ ਵਾਸਤੇ ਚਾਹੀਦਾ ਹੈ?
ਇਹਨਾਂ ਇਹ ਨਿਸ਼ਾਨੀਆਂ ਹੁੰਦੀਆਂ ਨੇ ਕਾਪੀਆਂ ਦੀਆਂ,
ਇਹ ਦਸ ਹੋ ਗਈਆਂ, ਦਸ ਨੇ ਜਤੇ।
ਜਿਹਦੇ ਪੈਂਹਠ ਪ੍ਰਿੰਟ ਹੈ ਉਹਦੇ ਵੱਧ ਪੇਜ, ਫਿਰ ਪੰਤਾਲੀ ਪ੍ਰਿੰਟ, ਫਿਰ ਪੈਂਤੀ ਪ੍ਰਿੰਟ,
ਹਾਂ।
ਹੂੰ।
ਐਂ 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 ਕਾਪੀਆਂ ਹੁੰਦੀਆਂ ਨੇ, ਠੀਕ ਹੈ ਨਾ।
ਰਜਿਸਟਰ ਤੁਹਾਨੂੰ ਕਿਵੇਂ ਚਾਹੀਦਾ, ਮੋਟਾ ਚਾਹੀਦਾ ਕਿ?
ਠੀਕ ਹੈ, ਦੇ ਦਿਓ ਬਈ, ਸੌ ਵਾਲਾ ਦੇ ਦਿਓ।
ਸੱਠ ਸੱਤਰ ਵਾਲਾ ਹੁੰਦਾ ਇੱਕ, ਉਹ ਨਹੀਂ ਠੀਕ ਹੋਊਗਾ?
ਉਹ ਵੀ ਉਹ ਕੋਈ ਮਰਜ਼ੀ ਲੈ ਲਓ।
ਮੈਥ ਨੂੰ ਲਾਉਣਾ ਯਾਰ ਬਈ।
ਸੌ ਵਾਲਾ ਤਾਂ ਬਾਹਲਾ ਮੋਟਾ ਹੁੰਦਾ, ਉਹ ਤਾਂ ਹਰਮਨ ਨੇ ਮੰਗਾਇਆ ਗਾ। ਉਸ
ਅਰੇ ਤੁਹਾਨੂੰ ਸੌ ਵਾਲੇ ਤੋਂ ਸਸਤਾ ਦੇਵਾਂਗੇ ਯਾਰ। ਹਾਂ, ਸਿਰਫ ਸੱਤਰ ਰੁਪਏ ਦਾ ਰਜਿਸਟਰ ਹੈ।
ਪੰਜ
ਹਾਂ,
ਸੱਤਰ ਵਾਲਾ।
ਇੱਕ ਸੌ ਪੰਜ ਰੁਪਏ।
ਹੂੰ।
ਪੈਂਤੀ ਰੁਪਏ ਛੱਡ ਤੇ।
ਇੱਕ ਰਜਿਸਟਰ ਲੈਣਾ ਵੀਰੇ, ਜਿਹੜਾ ਸਪਰਿੰਗਾਂ ਜਿਹੇ ਵਾਲਾ ਹੁੰਦਾ ਗਾ।
ਹਾਂ, ਮਿਲ ਜੂਗਾ ਜੀ।
ਹਾਂ, ਘਰੇ ਗੁੜੀਆ ਵਾਸਤੇ ਉਹ ਲੈਣਾ ਗਾ।
ਕਿਹੜੀ ਕਲਾਸ ਚ ਕੁੜੀ ਹੈ?
ਉਹ ਤਾਂ ਪੇਪਰ ਦੀ ਤਿਆਰੀ ਜੀ ਕਰਦੀ ਹੈ ਵੀਰੇ।
ਆਪ ਚਲੋ, ਪਲੇਨ ਲੈਣਾ ਕਿ ਲਾਈਨਦਾਰ ਲੈਣਾ?
ਹਾਂ, ਲੈਣਦਾਰ।
ਪਲੇਨ ਲੈਣ ਦੋ।
ਲਾਈਨਦਾਰ ਲੈਣਾ।
ਕਿੰਨੀ ਪੈਨ ਲੈਣੀ? ਦੋ ਪੈਨ
ਸਪਰਿੰਗਾਂ ਜਿਹੇ ਵਾਲਾ ਕਿਹਾ ਉਹਨੇ।
ਹਾਂ, ਨਹੀਂ ਕੋਈ ਗੱਲ।
ਲੈ ਲੈ ਜਿਹੜੇ ਚਾਹੀਦੇ, ਕਾਲਾ ਨਾ ਉਹ ਵੀ ਚਾਹੀਦਾ ਹੁੰਦਾ, ਕਾਲਾ ਜਾਂ ਲਾਲ।
ਬਸ ਇਹਨਾਂ ਕੀ ਲੈਣਾ ਕਾਲਾ ਦੇ ਬਸ।
ਬਸ ਕੋ ਹੋਰ ਵੀ ਕੁਛ ਲੈਣਾ? ਪੈਨ ਪੁੰਨ ਚਾਹੀਦੇ ਹੋਰ ਸਸਤੇ ਚਾਹੀਦੇ ਨੇ ਪੈਨ?
ਬਸ ਨਾ ਬਸ ਲੈਣੇ ਤਾਂ ਨਹੀਂ।
ਲੈ ਲੈ ਜੀ, ਇੱਕ ਦੋ ਚ ਲੈਣੇ ਨੇ। ਪੈਨਸਲ ਵੀ ਚਾਹੀਦੀ ਹੋਊ
ਕਾਲਾ ਪੈਨ ਦੇ ਨੋ ਪੈਨਸਲ ਦੀ ਤੇ
ਕਾਲੀ ਬੋਲ ਪੈਨ ਚਾਹੀਦੇ?
ਨਾ, ਕਰਾਉਣਾ ਪੈਂਦਾ ਹੁੰਦਾ, ਮੈਥ ਮੂਥ ਨਹੀਂ ਕਰਾਉਂਦੇ ਹੁੰਦੇ।
ਦੇ ਦੋ ਪੈਨ ਦੇ ਦੋ।
ਵੀਹ ਰੁਪਏ ਦਾ ਪੈਕਟ ਹੈ ਸਾਰਾ ਬੇਟਾ, ਠੀਕ ਹੈ।
ਕਾਲੇ ਨੇ ਇਹ।
ਆਹ ਕਾਲੇ ਸਾਰੇ, ਆਹ ਵੀ ਵੀਹ ਰੁਪਏ ਦਾ ਪੈਕਟ ਹੈ ਸਾਰਾ। ਪੰਜ ਪੈਨ, ਚਾਰ ਰੁਪਏ ਦਾ ਪੈਨ ਰਹਿ ਗਿਆ। ਸਿੱਕਾ ਵੀ ਨਹੀਂ ਆਉਂਦਾ ਤੁਹਾਨੂੰ ਮੰਡੀ 'ਚ, ਸਿੱਕਾ ਵੀ ਪੰਜ ਰੁਪਏ।
ਲੈਣੇ
ਹੁਣ ਪਹੁੰਚ ਗਏ ਅਸੀਂ ਭਾਂਡਿਆਂ ਦੀ ਦੁਕਾਨ ਤੇ। ਜੋਤ ਨੇ ਲੈਣਾ ਗਾ ਟੀਪਣ, ਅੱਜ ਇਹਦੀ ਸ਼ਾਪਿੰਗ ਚੱਲੂਗੀ।
दोपहर को आ जाती है कभी कभी। मैं मेरे पास नहीं, मैं करवाता हूँ तब तक बच्चे करीब आ जाती है सबके पास।
ਗਰਮ ਰਹੂਗਾ ਜੀ।
ਗਰਮ।
ਛੋਟਾ ਨਹੀਂ ਲੱਗਦਾ ਜ਼ਿਆਦਾ।
मैं एक दो बार ही चेक करे गर्म।
ਹਾਂ ਠੀਕ ਹੈ।
ਠੀਕ ਲੈ। ਆਹ ਕਾਹਦੇ ਵਾਸਤੇ?
ਹਮ।
ਇਹ ਲੋਕ ਐਕਸਟਰਾ ਨੇ ਜੀ।
ਇਹ ਟੁੱਟ ਨਹੀਂ।
ਅੱਛਾ, ਵੀ ਜੇ ਟੁੱਟ ਜੇ ਹੈ।
ਇੱਧਰ ਸਾਈਡ ਢੱਕਣ ਦੇ ਲੋਕ ਨੇ, ਐਕਸਟਰਾ ਪਾਏ ਹੋਏ ਨੇ ਦੋ
ਅੱਛਾ,
चलो आज गर्म दवाई तो कम होगी।
ਸਾਈਡ ਵਾਲੇ।
मैं तो दवाई बहुत बुरी होगी। मैं दवाई कौन सी दे
ਉਹ ਕਿੰਨੇ ਦਾ ਇਹ, ਕੀ ਰੇਟ ਹੈ ਇਹਦਾ?
ਪਲਾਸਟਿਕ।
ਪਲਾਸਟਿਕ ਵਾਲਾ ਕੀ ਜ਼ਰੂਰੀ ਆ? ਉਹ ਤਾਂ ਫਿਰ ਪਿਆ ਹੀ ਹੈ ਘਰੇ ਜਮੀ ਨਵਾਂ। ਇਹ ਵੀ ਸੋਹਣਾ ਹੈ।
ਇਹ ਚ
ਹੂੰ, ਆਹ ਬੜਾ ਸੋਹਣਾ ਹੈ ਨਾ।
ਹਨਾ ਆਹ ਹਨਾ ਇਹਦਾ ਰੇਟ ਕੀ ਹੈ ਬਈ?
ਫਿਰ ਚਲ ਰੇਟ ਤਾਂ ਫਿਰ ਪੁੱਛਾਂਗੇ। ਆਹ ਦੇਖ ਪਹਿਲਾਂ ਤੂੰ, ਇਹ ਕਿਵੇਂ ਹੈਗਾ?
ਇਹ ਨਹੀਂ ਖੁੱਲਦਾ।
ਇਹ 'ਚ ਡੱਬੀ ਨਹੀਂ ਹੈਗੀ
ਆ ਤਾਂ ਨਹੀਂ ਖੁੱਲਦਾ ਨਾ ਵੀਰੇ?
ਨਾ ਨਹੀਂ ਨਹੀਂ ਹੁੰਦਾ ਬੇਟੇ, ਖੁੱਲਦਾ ਇਹਦਾ ਵਿੱਚ ਫਿਕਸ ਹੁੰਦਾ।
ਨਾ ਇੱਥੇ ਹੀ ਦੱਸ
ਨਾ ਵੀ ਇਹ 'ਚ ਸਬਜ਼ੀ ਪੈ ਕੇ ਫਿਰ ਡੁੱਲਦੀ ਤਾਂ ਨਹੀਂ ਹੈਗੀ?
ਨਾ ਦੇਖਾਂ ਇਹ ਲੱਗ ਗਈ।
ਨਹੀਂ ਨਹੀਂ, ਲੀਕ ਪ੍ਰੂਫ ਹੁੰਦਾ ਬੇਟਾ।
ਅਲੱਗ ਨਹੀਂ ਅੜਦੀ ਡੱਬੀ ਹੈ ਨਾ?
ਅੜੂਗੀ ਅੜੂਗੀ, ਐਵੇਂ ਅੜੂਗੀ, ਅਲੱਗ ਹੈ।
नहीं।
ਲੀਕ ਪ੍ਰੂਫ ਹੁੰਦਾ। ਪਾਣੀ ਵੀ ਪਾਉਂਗੇ, ਪਾਣੀ ਵੀ ਲੀਕ ਨਹੀਂ ਕਰਦਾ ਇਹਦੇ ਵਿੱਚੋਂ।
ਅੜਦਾ ਹੈਗਾ ਤੇ ਨਹੀਂ ਹੈਗਾ।
ਅੜੂਗਾ ਬੇਟੇ, ਸਹੀ ਨਹੀਂ ਲੱਗੇਗਾ ਨਾ।
ਹਾਂ,
ਬਾਹਠ ਜ਼ੀਰੋ ਅੱਠ।
ਇਹ ਬਲਕਿ ਦੋਨਾਂ ਨਾਲ ਸਾਢੇ ਚਾਰ ਸੌ ਦੀ ਹੈ।
ਇਹ ਸਾਢੇ ਚਾਰ
ਮੈਂ ਅੱਜ ਬੁਢਲਾਡੇ ਸਕੂਟਰੀ ਤੇ ਜੋਤ ਨਾਲ ਪਹਿਲੇ ਦਿਨ ਬੁਢਲਾਡੇ ਆਈ। ਹਾਂ, ਫੜਾ ਲੈ, ਜੂਸ ਪੀ ਲੈ। ਹੁਣ ਅਸੀਂ ਜੂਸ ਪੀਂਦੇ ਆ ਇੱਥੇ ਮਾਂ ਪੁੱਤ। ਗਰਮੀ ਆਉਂਦੀ ਸੀਗੀ, ਜੋਤ ਕਹਿੰਦਾ ਮੈਂ ਪਹਿਲੇ ਦਿਨ ਤੇਰੇ ਨਾਲ ਆਇਆ ਮੰਮੀ, ਜੂਸ ਤਾਂ ਪਿਆ
ਰੱਬ ਦਾ
ਹੈ।
ਗੋਲੀ ਵਾਲਾ ਵੱਟਾ ਦੇ।
ਹੂੰ, ਗੋਲੀ ਵਾਲਾ ਬੱਤਾ ਕਿਹੜਾ ਹੁੰਦਾ? ਟਾਈਮ ਹੋ ਗਿਆ ਪੌਣੇ ਪੰਜ ਦਾ। ਮੈਂ ਨਾ ਹੁਣ ਇੱਥੇ ਬਾਹਰ ਮੰਜਾ ਕੱਢਿਆ ਗਾ।
ਲਾਈਟ ਚਲੀ ਜਾਂਦੀ ਹੈਗੀ ਹੁਣ ਗਿਆਰਾਂ ਕੁ ਵਜੇ ਸਵੇਰੇ, ਪੋਚਾ ਕੱਟ ਗਿਆ ਹੋਇਆ। ਗਿਆਰਾਂ ਕੁ ਵਜੇ ਲਾਈਟ ਵਗ ਜਾਂਦੀ ਹੈਗੀ, ਕਣਕਾਂ ਕਰਕੇ ਫਿਰ ਲਾਈਟ ਹੁਣ ਕੱਟਣ ਲੱਗ ਗਏ। ਫਿਰ ਸਾਰੇ ਪਿੰਡਾਂ 'ਚ ਹੀ ਲਾਈਟ ਕੱਟ ਦਿੰਦੇ ਨੇ ਕਣਕਾਂ ਕਰਕੇ ਵੀ ਵਗੈਰਾ ਹੁੰਦਾ ਹੈਗਾ। ਅਤੇ ਦੋ ਇੱਕ ਸ਼ਾਇਦ ਪਤਾ ਨਹੀਂ ਕੀ ਚੱਲਦਾ ਸੀਗਾ ਨਾਲ ਉਦੋਂ, ਇੱਕ ਛੱਤ ਵਾਲਾ ਪੱਖਾ ਲਾ ਕੇ ਰੱਖਿਆ ਸੀ ਅੱਜ, ਅਤੇ ਤਾਂ ਵੀ ਸੀਟੀ ਜਿਹੀ ਮਾਰ ਗਿਆ ਸੀਗਾ ਇਨਵਰਟਰ। ਆਹ ਫਿਰ ਅਸੀਂ ਇੱਕ ਚੀਜ਼ ਬੰਦ ਕੀਤੀ, ਪਸ਼ੂਆਂ ਵਾਲਾ ਪੱਖਾ ਲਾਦਾ ਸੀ ਸੱਚ ਮੱਝਾਂ ਦਾ, ਅਤੇ ਸਾਢੇ ਕੁ ਤਿੰਨ ਵਜੇ ਲਾਇਆ ਸੀ ਉਦੋਂ, ਅਤੇ ਫਿਰ ਅਸੀਂ ਬੰਦ ਕਰਤਾ। ਹੁਣ ਅਸੀਂ ਉਹ ਪੱਖਾ ਹੀ ਬੰਦ ਕਰੀਆਂ ਮਾਮਤੀਆਂ, ਮੈਂ ਕਿਹਾ ਚੱਲ ਵੀ ਹੈ ਨਾ ਲਾਈਟ ਦੀ ਲੋੜ ਰਹਿੰਦੀ ਹੈਗੀ, ਐ ਨਹੀਂ ਪਤਾ ਪੰਜ ਛੇ ਵਜੇ ਆਉਂਦੀ ਹੈਗੀ ਲਾਈਟ ਸ਼ਾਮ ਨੂੰ, ਜਿਵੇਂ ਸੀਟੀ ਮਾਰ ਜੂਗਾ ਫਿਰ।
ਪੰਜ ਵੱਜ ਗਏ।
ਇੱਥੇ ਬਾਹਰ ਮੰਜਾ ਡਾਹ ਲਿਆ ਅੱਜ ਅਸੀਂ, ਅੱਜ ਮੈਂ ਹੁਣ ਇੱਥੇ ਮੰਜਾ ਡਾਹ ਲਿਆ ਸੀ, ਇੱਥੇ ਵਧੀਆ ਹਵਾ ਲੱਗਦੀ ਹੈਗੀ। ਚੱਲ ਹੁਣ ਤਾਂ ਇੰਨੀ ਗਰਮੀ ਨਹੀਂ ਹੈਗੀ, ਦੁਪਹਿਰੇ ਤਾਂ ਬੈਠਣ ਨੂੰ ਥਾਂ ਨਹੀਂ ਹੁੰਦਾ ਕਿਤੇ, ਪੱਖੇ ਲਾਉਣੇ ਪੈਂਦੇ ਨੇ, ਮਜਬੂਰੀ ਹੁੰਦੀ ਹੈ। ਹੁਣ ਅਸੀਂ ਛੱਤ ਵਾਲਾ ਪੱਖਾ ਬੰਦ ਕਰਾਂਗੇ, ਇੱਥੇ ਮੰਜਾ ਡਾਹ ਲਿਆ ਹੈਗਾ ਇੱਥੇ ਥੋੜ੍ਹਾ ਜਿਹਾ। ਚੱਲ ਆਇਆ ਥੋੜ੍ਹੀ ਘਣੀ ਲਾਈਟ ਆਪਣੀ ਬਚ ਜੂਗੀ, ਵੀ ਮੈਂ ਫੋਨ ਫਾਨ ਚਾਰਜ ਲਾਉਣੇ ਪੈਂਦੇ ਨੇਗੇ। ਹੁਣ ਸ਼ਾਮ ਨੂੰ ਤਾਂ ਕਰਕੇ ਮੈਂ ਕੱਢ ਲਿਆ ਕਰੀ ਤਾਂ ਤੇ ਔਖਾ ਹੁੰਦਾ, ਮਜਬੂਰੀ ਹੁੰਦੀ ਹੈ, ਪੱਖੇ ਲਾਉਣੇ ਪੈਂਦੇ ਨੇ। ਤਾਂ ਬਸ ਲਾਈਟ ਆਈ ਕੱਟਿਆ ਕਰੂਗੀ, ਸਾਡਾ ਕੰਮ ਫੇਰ ਕਰ ਲੈਂਦੇ ਹਾਂ। ਪਰ ਕੱਪੜੇ ਵੀ ਹੁੰਦਾ ਗਾ ਧੋਣ ਮਸ਼ੀਨ 'ਚ ਵੀ ਫਿਰ ਮਸ਼ੀਨ ਚੱਲਦੀ। ਹਾਂਜੀ, ਛੇ ਵੱਜ ਗਏ। ਮੈਂ ਹੁਣ ਬਣਾਉਂਦੀ ਸੀਗੀ ਸਬਜ਼ੀ। ਸਬਜ਼ੀ ਅੱਜ ਕੋਈ ਨਹੀਂ ਸੀ, ਹਰੇਕ ਸਬਜ਼ੀ ਤੋਂ ਜੀ ਉਤਰਿਆ ਪਿਆ। ਆਪਾਂ ਬਣਾਉਣੇ ਅੱਜ ਗੰਢੇ ਚੀਰੇ ਨੇ ਚਾਰ ਤਾਂ ਹਰੇ,
ਆ ਕੀ ਹੈ?
ਤੇ ਇਹ ਮੈਂ ਬਣਾਉਣੀ ਹੈਗੀ ਬੜੀਆਂ ਪਈਆਂ ਸੀ ਆਪਣੇ, ਖਰਾਬ ਤਾਂ ਬਿਲਕੁਲ ਨਹੀਂ ਹੋਈਆਂ, ਪਿਛਲੇ ਸਾਲ ਦੀਆਂ ਸੀਗੀਆਂ। ਉਹ ਜਿਹੜੀ ਵੱਡੀ ਸਾਰੀ ਬੜੀ ਨਹੀਂ ਆਉਂਦੀ ਹੁੰਦੀ ਘਰ ਮਨ ਆਪਾਂ ਲਿਆਉਂਦੇ ਨਹੀਂ ਹੁੰਦੇ, ਉਹ ਐਤਕੀ ਛੋਟੀਆਂ ਦੇਤੀਆਂ ਸੀ ਉਹਨਾਂ ਨੇ। ਥੋੜ੍ਹੀ ਟੇਸਟੀ ਤਾਂ ਘੱਟ ਬਣਦੀ ਇਹਦੀ ਸਬਜ਼ੀ, ਆਪਣੇ ਖਾਂਦੇ ਘੱਟ ਸੀ, ਪਰ ਅੱਜ ਕੁਛ ਵੀ ਨਹੀਂ ਸੀਗਾ। ਟਾਈਮ ਬਾਹਲਾ ਹੋ ਗਿਆ ਬਣਾਈ ਨੂੰ, ਅੱਜ ਤਾਂ ਖਾ ਲੈਣਗੇ, ਫਿਰ ਲਗਾਤਾਰ ਜੇ ਕਰੀ ਜਾ ਨਾ ਫਿਰ ਨਹੀਂ ਬਣਾਉਂਦੇ, ਹਾਂ ਖਾਂਦੇ ਹੈਗੇ। ਬਸ ਆਪਾਂ ਇਹਦੇ ਵਿੱਚ ਚਾਰ ਗੰਢੇ ਪਾ ਲਏ। ਗੰਢੇ ਆਪਾਂ ਜ਼ਿਆਦਾ ਨਹੀਂ ਭੁੰਨਦੇ ਹੈਗੇ, ਵਧਾਰਾ ਜਿਹਾ ਗੰਢਿਆਂ ਦਾ ਹੀ ਰੱਖਾਂਗੇ ਆਪਾਂ। ਜਿਵੇਂ ਆਪਾਂ ਇਕੱਲੇ ਗੰਢਿਆਂ ਦੀ ਸਬਜ਼ੀ ਬਣਾਉਣੀ ਤਾਂ ਬਸ ਇਸ ਤਰ੍ਹਾਂ ਹੀ ਬਣਾਵਾਂਗੇ। ਥੋੜ੍ਹੀ ਜਿਹੀ ਇਹਦੀ ਸਮੈਲ ਜਿਹੀ ਹੋ ਜੂਗੀ, ਵਿੱਚ ਸਮਾਨ ਬਹੁਤ ਹੁੰਦਾ, ਇਹ ਸਮੈਲ ਆਉਂਦੀ ਹੁੰਦੀ ਹੈ ਵਧੀਆ ਬੜੀ ਚੋਂ। ਇਹ ਮੈਂ ਕੁੱਟ ਕੇ ਨਾ ਭਿਉਂ ਕੇ ਰੱਖਤੀ ਸੀਗੀ, ਪੰਜ ਕੁ ਮਿੰਟ ਭਿਉਂਤੀ ਨੂੰ ਹੋ ਗਏ ਨੇ। ਮੈਂ ਮਾਂਜਦੇ ਚਾਹ ਵਾਲੇ ਭਾਂਡੇ ਤੇ ਬਣਾਉਣੀ ਹੈ ਮੈਂ ਸਬਜ਼ੀ। ਬਸ ਇਹ ਆਪਣਾ ਪਿਆਜ਼ ਥੋੜ੍ਹਾ ਜਿਹਾ ਭੁੰਨਿਆ ਗਾ ਆਪਾਂ, ਜ਼ਿਆਦਾ ਨਹੀਂ ਭੁੰਨੇ ਹੈਗੇ, ਹਰੇ ਪਿਆਜ਼ ਹੀ ਪਾਏ ਨੇ ਆਪਾਂ ਚਾਰ। ਬਸ ਆਪਾਂ ਮਸਾਲਾ ਪਾ ਲਿਆ, ਇਹ ਪਾਤੀ ਆਪਾਂ ਬੜੀ। ਸਾਨੂੰ ਇੱਕ ਬਾਟੀ ਸਬਜ਼ੀ ਦੀ ਨਹੀਂ ਮੁੱਕਦੀ ਹੁੰਦੀ, ਬਾਟੀ ਕੁ ਬਣੀ ਜਾਊਗੀ ਤਾਂ ਅਸੀਂ ਚੜ੍ਹ ਗਈ ਹਨਾ ਇਹਦੀ। ਇਹ 'ਚ ਮਸਾਲੇ ਵਾਲੇ ਨੇ ਕੁਛ, ਤੇਜ਼ੀ ਚੜ੍ਹਦੀ ਹੈਗੀ। ਮੈਨੂੰ ਤਾਂ ਸਵਾਦ ਲੱਗਦੀ ਹੈ, ਪਰ ਇਹ ਜੋਤ ਹੋਰੇ ਘੱਟ ਖਾ ਕੇ ਖੁਸ਼ ਨਹੀਂ ਗੀ ਸਬਜ਼ੀ।
ਪਿਛਲੀ ਕਲਿੱਪ ਤੁਸੀਂ ਹੋ ਗਈ ਗਰਮ ਹੋ ਗਿਆ। ਪਿਛਲੀ ਕਲਿੱਪ ਤੁਸੀਂ ਦੇਖੀ ਹੈਗੀ, ਮੈਂ ਕੱਪੜੇ ਤਹਿਾਂ ਲਗਾਉਂਦੀ ਸੀਗੀ, ਪਤਾ ਨਹੀਂ ਕੀ ਗੱਲ ਫੋਨ ਮੇਰਾ ਗਰਮ ਹੋਣ ਲੱਗ ਗਿਆ, ਪੂਰੀ ਤਰ੍ਹਾਂ ਵੀਡੀਓ ਬਣੀ ਹੋਈ ਨਹੀਂ ਹੈਗੀ, ਉਹ ਫਿਰ ਹਾਰ ਕੇ ਕੱਟਤਾ। ਹੁਣ ਦਾ ਫੋਨ ਧਰਿਆ ਪਿਆ ਹੈਗਾ। ਮੈਂ ਚੱਲ ਆਪਾਂ ਸਬਜ਼ੀ ਦੀ ਬਣਾ ਲੈਂਦੇ ਹਾਂ ਬਲੌਗ, ਫਿਰ ਬਾਹਲਾ ਛੋਟਾ ਰਹਿੰਦਾ ਸੀਗਾ। ਤੇ ਇਹ ਬਣ ਜੂ ਸਬਜ਼ੀ, ਥੋੜਾ ਜਿਹਾ ਦੁੱਧ ਪਾ ਲਾਂਗੇ ਜੀ ਬਾਅਦ ਚ, ਜੋ ਹਰੇਕ ਸਬਜ਼ੀ 'ਚ ਦੁੱਧ ਪਵਾਉਂਦਾ ਗਾ। ਬਾਕੀ ਤਾਂ ਪੰਜ ਮਿੰਟਾਂ 'ਚ ਬਣ ਜੂ। ਮੈਂ ਹੁਣ ਗੁੰਨਦੀ ਆਟਾ, ਰੋਟੀ ਆਪਾਂ ਹੁਣ ਗੈਸ ਦੀ ਬਣਾਵਾਂਗੇ, ਚੁੱਲ੍ਹੇ ਕੋਲ ਗਰਮੀ ਆਉਂਦੀ ਹੈ ਬਾਹਲੀ। ਸਵੇਰੇ ਤਾਂ ਬਣਾ ਜਾਂਦੀ ਹੈ ਚੁੱਲ੍ਹੇ ਤੇ, ਸਵੇਰੇ ਹਜੇ ਠੀਕ ਹੁੰਦਾ ਹੈਗਾ, ਠੰਡ ਹੁੰਦੀ ਹੈ ਸਵੇਰੇ। ਚਲੋ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲੋ ਕਿਸੇ ਹੋਰ ਬਲੌਗ ਨਾਲ। ਬਲੌਗ ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਸ਼ੇਅਰ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ ਵੀਡੀਓ ਨੂੰ। ਜਿਹੜੇ ਆਪਣੇ ਚੈਨਲ ਤੇ ਨਵੇਂ ਉਹਨਾਂ ਨੂੰ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਇਹ ਅੱਗੋਂ ਨਾ ਵੀਡੀਓ ਅੱਜ ਮੈਂ ਇਦਾਂ ਹੀ ਸ਼ੁਰੂ ਕਰ ਲਈ ਸੀ, ਅਸੀਂ ਮੈਂ ਤੇ ਜੋਤ ਬੁਢਲਾਡੇ ਗਏ ਸੀ ਤੇ ਸਵੇਰੇ ਕੋਈ ਬਲੌਗ ਸ਼ੁਰੂ ਨਹੀਂ ਕੀਤਾ ਸੀ, ਬਸ ਅਸੀਂ ਮੈਂ ਨਾ ਜਦੋਂ ਬੁਢਲਾਡੇ ਵਾ ਗਏ ਸ਼ੁਰੂ ਕਰ ਲਿਆ। ਤੇ ਅੱਜ ਦਿਨ ਹੈਗਾ ਪੰਦਰਾਂ ਪੰਦਰਾਂ ਅਪ੍ਰੈਲ ਅੱਜ, ਤੇ ਬਸ ਐਂ ਬਲੌਗ ਸ਼ੁਰੂ ਕਰ ਲਿਆ ਸੀ, ਮੈਂ ਕੁਝ ਵੀ ਨਹੀਂ ਕਿਹਾ ਸੀਗਾ ਅੱਜ।